ਲਓ ਜੀ, ਅੱਜ ਆਪਾਂ ਬਣਾਵਾਂਗੇ ਮਟਰ ਪਨੀਰ ਦੀ ਸਬਜ਼ੀ। ਆਹ ਤੇਲ ਪਾ ਚੁੱਕੇ ਹਾਂ, ਇਹਦੇ ਵਿੱਚ ਜੀਰਾ ਪਾਇਆ। ਇਹ ਥੋੜ੍ਹਾ ਜਿਹਾ ਭੁੱਜ ਜਾਣ ਦਿਓ, ਫਿਰ ਇਹਦੇ ਵਿੱਚ ਹੋਰ ਮਸਾਲੇ ਪਾਵਾਂਗੇ। ਹੁਣ ਇਹਦੇ ਵਿੱਚ ਰਗੜਿਆ ਹੋਇਆ ਲਸਣ ਪਾਵਾਂਗੇ। ਇੱਧਰ ਨੂੰ ਮੂੰਹ ਕਰਨਾ। ਹੁਣ ਲਸਣ ਨੂੰ ਭੁੰਨਾਂਗੇ ਆਪਾਂ। ਲਸਣ ਬਿਲਕੁਲ ਭੁੱਜ ਚੁੱਕਿਆ ਜੀ, ਲਾਲ ਹੋ ਚੁੱਕਿਆ। ਇਹਦੇ ਵਿੱਚ ਹਰੀ ਮਿਰਚ ਪਾਵਾਂਗੇ। ਇਹ 30 ਤੋਂ 40 ਬੰਦਿਆਂ ਦੀ ਸਬਜ਼ੀ ਤਿਆਰ ਹੋ ਰਹੀ ਹੈ ਜੀ, ਮਟਰ ਪਨੀਰ ਦੀ। ਇਹ ਆਪਣੀ ਹਰੀ ਮਿਰਚ ਵੀ ਬਿਲਕੁਲ ਵਧੀਆ ਭੁੱਜ ਚੁੱਕੀ ਹੈ ਜੀ ਤੇ ਲਸਣ ਵੀ ਬਿਲਕੁਲ ਲਾਲ ਹੋ ਚੁੱਕਿਆ। ਹੁਣ ਇਹਦੇ ਵਿੱਚ ਪਾਵਾਂਗੇ ਜੀ ਹਲਦੀ। ਹਲਦੀ ਨੂੰ ਚੰਗੀ ਤਰ੍ਹਾਂ ਭੁੰਨਣਾ, ਕੱਚੀ ਨਹੀਂ ਰਹਿਣ ਦੇਣੀ। ਉਸ ਤੋਂ ਬਾਅਦ ਪਾਵਾਂਗੇ ਥੋੜ੍ਹੀ ਜਿਹੀ ਦੇਗੀ ਮਿਰਚ ਇਹ 'ਚ। ਹਲਵਾਈ ਸਟਾਈਲ ਬਣਾਉਣੀ ਹੈ ਸਬਜ਼ੀ। ਇਹਦੇ ਵਿੱਚ ਪਾਵਾਂਗੇ ਜੀ ਗ੍ਰਾਈਂਡ ਕਰੇ ਹੋਏ ਟਮਾਟਰ। ਦੇਖ ਸਕਦੇ ਹੋ ਕਿੰਨਾ ਸ਼ਾਨਦਾਰ ਤੜਕਾ ਬਣ ਰਿਹਾ, ਵਧੀਆ। ਦੇਖ ਸਕਦੇ ਹੋ, ਤੜਕੇ ਦਾ ਰੰਗ ਬਹੁਤ ਵਧੀਆ ਬਣਿਆ। ਲਓ ਜੀ, ਉੱਧਰੋਂ ਆਪਾਂ ਆਹ ਪਿਆਜ਼ ਭੁੰਨ ਲਏ ਨੇ। ਹੁਣ ਇਹਨਾਂ ਨੂੰ ਗ੍ਰਾਈਂਡ ਕਰਕੇ ਇਹ ਵੀ ਉਸੇ ਮਸਾਲੇ ਦੇ ਵਿੱਚ ਪਾਵਾਂਗੇ। ਆਹ ਪਿਆਜ਼ ਗ੍ਰਾਈਂਡ ਹੋ ਚੁੱਕਿਆ ਜੀ, ਹੁਣ ਇਹਦੇ ਵਿੱਚ ਪਿਆਜ਼ ਪਾ ਰਹੇ ਹਾਂ। ਸਾਰਾ ਪਿਆਜ਼ ਪੈ ਚੁੱਕਿਆ। ਲਓ ਜੀ, ਆਹ ਮਸਾਲਾ ਭੁੱਜ ਕੇ ਤਿਆਰ ਹੋ ਚੁੱਕਿਆ। ਲਓ ਜੀ, ਆਹ ਮਸਾਲਾ ਬਿਲਕੁਲ ਭੁੱਜ ਚੁੱਕਿਆ। ਇੱਕ ਤੁਹਾਨੂੰ ਹਲਵਾਈਆਂ ਵਾਲੀ ਟ੍ਰਿਕ ਦੱਸਦੇ ਹਾਂ ਜੀ। ਜਦੋਂ ਆਹ ਮਸਾਲਾ ਭੁੱਜ ਜੇ, ਉਦੋਂ ਛਿੱਟੇ ਪੈਂਦੇ ਹੁੰਦੇ ਨੇ ਬਹੁਤ। ਜੇ ਛਿੱਟੇ ਜੇ ਪੈਣ, ਫਿਰ ਉਦੋਂ ਵਿੱਚ ਇਹਦੇ ਮਟਰ ਪਾ ਦਿਓ। ਇਹਦੇ ਨਾਲ ਨਾਲੇ ਤਾਂ ਛਿੱਟੇ ਨਹੀਂ ਪੈਣਗੇ, ਨਾਲੇ ਮਟਰ ਪੱਕ ਜਾਣਗੇ ਤੇ ਨਾਲੇ ਮਸਾਲਾ ਹੋਰ ਭੁੱਜ ਜੂਗਾ। ਇਹ ਹਲਵਾਈ ਸਟਾਈਲ ਮਟਰ ਪਨੀਰ ਬਣਨਾ ਜੀ ਅੱਜ, ਸ਼ੌਪ 'ਤੇ ਹੀ ਬਣ ਰਿਹਾ।
100 ਬੰਦਿਆਂ ਵਾਸਤੇ।
ਇਹ ਲਗਭਗ ਪਹਿਲਾਂ ਘੱਟ ਕਹਿੰਦੇ ਸੀ, ਫਿਰ 100 ਹੋ ਗਿਆ, ਸਮਾਨ ਵਧਾ ਤਾ। 100 ਬੰਦੇ ਦਾ ਇਹ ਸਬਜ਼ੀ ਤਿਆਰ ਹੋ ਰਹੀ ਹੈ। ਲਓ ਜੀ, ਹੁਣ ਪਨੀਰ ਪਾ ਦਿੱਤਾ ਗਿਆ, ਇਹਨੂੰ ਮਿਕਸ ਕਰ ਦਾਂਗੇ ਮਟਰ ਪਨੀਰ। ਬਣਾ ਲੈ।
ਲਓ ਜੀ, ਹੁਣ ਇਹਨੂੰ ਦੇ ਕੇ ਉਬਾਲਾ, ਫਿਰ ਗਾੜ੍ਹੀ ਹੋ ਜੂ ਪੂਰੀ।
ਲਓ ਜੀ, ਸਬਜ਼ੀ ਬਣ ਕੇ ਤਿਆਰ ਆ ਜੀ, ਸਰਵ ਕਰਨ ਲਈ ਤਿਆਰ ਆ ਬਿਲਕੁਲ। ਆ ਲਓ ਜੀ, ਬਹੁਤ ਟੇਸਟੀ ਬਣੀ ਆ ਜੀ। ਜੇ ਖਾਣੀ ਹੈ ਤਾਂ ਆ ਜਾਓ।